ਮਾੜਾ ਨਹੀਂ ਬੋਲਦਾ ਹੁੰਦਾ, ਮੈਂ ਕਦੇ ਵਰਦੀ ਦਾ ਰੋਬ ਨਹੀਂ ਵਿਖਾਇਆਗਾ, ਪਰ ਮੇਰੇ ਅਸੂਲ ਆ ਕੰਮ ਕਰਨ ਦੇ। ਜਿੱਥੇ ਮੈਂ ਜਾ ਕੇ ਲੱਗਦਾ ਨਾ, ਉੱਥੇ ਪਤਾ ਹੁੰਦਾ ਕਿ ਐਸਐਚਓ ਧਰਮ ਸਿੰਘ ਬਰਾੜ ਆ ਗਿਆ ਨਾ, ਤਾਂ ਕੰਮ ਜਿਹੜਾ ਉਹ ਦਾਇਰੇ 'ਚ ਰਹਿ ਕੇ ਕਰਨਾ ਪੈਣਾ ਤੇ ਜਾਇਜ਼ ਕੰਮ ਜਿੰਨੇ ਮਰਜ਼ੀ ਕਰੋ, ਨਜਾਇਜ਼ ਮੈਂ ਕਰਨ ਨਹੀਂ ਦੇਣੇ।
ਮੈਂ ਤਾਂ ਇਹ ਆਖਿਆ ਸੀ ਤੁਸੀਂ ਚਾਹ ਪਾਣੀ ਕਰ ਦਿੰਦੇ।
ਹੈਲੋ।
ਕਾਕਾ, ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇਸ 'ਚ, ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ।
ਮੈਂ ਇੱਜ਼ਤ ਕਰਨੀ ਜਾਣਦਾ ਐਮਐਲਏ ਸਾਹਿਬ, ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰੋ। ਇਹੋ ਜੀ ਬੋਲੀ।
ਨਹੀਂ ਮੈਂ
ਹਾਂਜੀ, ਬੋਲੋ।
ਅੱਛਾ, ਤੂੰ ਹੁਣ ਸਾਡਾ ਅਸੀਂ 1.5 ਲੱਖ ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ ਤੇ ਸਾਨੂੰ ਦੱਸੇਗਾ ਤੂੰ ਕਿਵੇਂ ਲੋਕਾਂ ਨਾਲ ਵਿਚਰਨਾ ਤੇ।
ਮੈਂ ਪੰਚਾਇਤ ਦਾ ਵੀ ਸਤਿਕਾਰ ਕਰਦਾ, ਤੁਹਾਡਾ ਵੀ ਕਰਦਾ। ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ, ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰੀ ਹੈ, ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ। ਤੇ ਹੁਣ ਮੈਂ ਸੋਚਿਆ ਸੀ ਕਿ ਮੈਂ 307 ਦਾ ਪਰਚਾ ਦੇਵਾਂ, ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ, ਉਹ ਬੰਦਾ ਮਰ ਗਿਆ, ਤਾਂ ਉਹ ਚਾਈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਹੈ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ, ਉਹਦੇ ਕਰਕੇ ਹੋਇਆ ਐਮਐਲਏ ਸਾਹਿਬ। ਇਸ ਕਰਕੇ ਮੇਰੀ ਮਜਬੂਰੀ ਹੈ ਜੀ, ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦਿਆ ਕਰੋ, ਹੱਥ ਜੋੜ ਕੇ ਬੇਨਤੀ ਹੈ। ਅਸੀਂ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ, ਨਾ ਅਸੀਂ ਵੰਡਣਾ ਤੁਹਾਡੇ ਨਾਲ ਕੁਝ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ?
ਸਰ, ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ, ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ ਹੈ।
ਚਲ ਕੋਈ ਨਹੀਂ, ਤੂੰ ਕਰ ਜੁਰਮਾਨਾ, ਤੂੰ ਕਰ ਜੁਰਮਾਨਾ, ਤੂੰ ਪਰਚਾ ਕਰਨਾ ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ ਕੋਈ ਨਹੀਂ।
ਕੋਈ ਨਹੀਂ, ਮੇਰਾ ਬੰਦ ਹੀ ਹੈ ਜਨਾਬ, ਮੇਰਾ ਬੰਦ ਹੀ ਹੈ।
ਚੱਲ ਤੂੰ ਕਰ ਆਪਦਾ ਕੰਮ, ਤੂੰ ਆਪਦਾ ਕੰਮ ਕਰ, ਮੈਨੂੰ ਆਪਦਾ ਕੰਮ ਕਰਨ ਦੇ।
ਚਲੋ ਆਓ ਸਰਪੰਚ ਸਾਹਿਬ, ਬਹਿ ਕੇ ਕਰਦੇ ਹਾਂ ਗੱਲ, ਕੋਈ ਨਹੀਂ ਆਪਾਂ।
ਹਾਂਜੀ।
ਆਓ ਬੈਠੋ ਤੁਸੀਂ, ਬੈਠੋ ਸਰਪੰਚ ਸਾਹਿਬ, ਆਓ ਬੈਠੋ ਬਸ।
ਆਜੋ ਭਾਈ, ਆਜੋ।
ਚਾਹ ਪੀਓਗੇ?
ਬਸ ਜੀ, ਮਿਹਰਬਾਨੀ ਜੀ।
ਮੰਗਾ ਲਈਏ ਥੋੜੀ ਥੋੜੀ?
ਨਾ ਨਾ ਜੀ।
ਹੋਰ ਪਿੰਡ ਠੀਕ ਹੈ?
ਹਾਂਜੀ, ਵਧੀਆ ਚੱਲੇ।
ਹਾਂਜੀ।
ਹੁਕਮ ਕਰੋ ਜੀ।
ਅਸੀਂ ਤਾਂ ਜੀ ਉਹ ਚਾਈਨਾ ਡੋਰ ਵਾਲੇ ਮਸਲੇ ਤੇ ਆਏ ਸੀਗੇ ਜੀ ਤੁਹਾਡੇ ਕੋਲ। ਤੇ
ਅੱਛਾ, ਉਹ ਜਿਹੜਾ ਸੇਠ ਤੇ ਉਹ ਫੜ ਕੇ ਲੈਂਦੇ ਰਾਜੂ।
ਹਾਂਜੀ ਹਾਂਜੀ, ਉਹਨਾਂ ਦੇ ਮਸਲੇ ਤੇ ਜੀ।
ਅੱਛਾ।
ਅਸੀਂ ਚਾਹੁੰਦੇ ਸੀ ਵੀ ਇੱਕ ਵਾਰੀ ਤੁਸੀਂ ਉਹਨਾਂ ਨੂੰ ਮਾਫੀ ਦੇ ਦਿਓ ਜੀ।
ਸਰਪੰਚ ਸਾਹਿਬ, ਸਾਡੀਆਂ ਮਜਬੂਰੀਆਂ ਬਹੁਤ ਹੈ, ਕਿਉਂਕਿ ਜਦੋਂ ਕੋਈ ਉਂਗਲ ਉੱਠਦੀ ਹੈ ਨਾ, ਉਹ ਫਿਰ ਪੁਲਿਸ ਤੇ ਉੱਠਦੀ ਹੈ।
ਜੀ।
ਹੁਣ ਤੁਸੀਂ ਮੋਤਬਰ ਹੋ ਮੈਂਬਰ ਸਾਹਿਬ, ਮਾਫੀ ਚਾਹੂੰਗਾ, ਠੀਕ ਹੈ ਸਰਪੰਚ ਸਾਹਿਬ, ਮੈਂ ਚਲੋ ਪੰਚਾਇਤ ਹੈ ਹਨਾ, ਸਾਨੂੰ ਬਹੁਤ ਕੁਝ ਦੇਖਣਾ ਪੈਂਦਾ, ਪਰ ਮੇਰੇ ਇੱਕ ਅਸੂਲ ਹੈ, ਮੈਂ ਉਹ ਆਪਦੇ ਅਸੂਲ ਜਿਹੜੇ ਆ ਨਾ, ਇਸੇ ਕਰਕੇ ਮੈਨੂੰ ਕਿਸੇ ਥਾਣੇ ਦੇ ਵਿੱਚ ਬਹੁਤੀ ਦੇਰ ਟਿਕਣ ਨਹੀਂ ਦਿੱਤਾ ਜਾਂਦਾ।
ਹਾਂਜੀ। ਜੀ। ਠੀਕ ਹੈ ਜੀ।
ਇਸੇ ਕਰਕੇ ਵੀ ਮੈਂ ਆਪਦੇ ਅਸੂਲਾਂ ਤੇ ਚੱਲਦਾ।
ਹਾਂਜੀ।
ਇਸੇ ਕਰਕੇ ਮੇਰੀ ਜਿਹੜੀ ਹੈ ਉਹ ਬਹੁਤ ਘੱਟ ਲੋਕ ਜਿਹੜੇ ਮੇਰੇ ਤੋਂ ਖੁਸ਼ ਹੁੰਦੇ ਆ। ਪਰ ਲੋਕ ਕੀ ਚਾਹੁੰਦੇ ਆ ਕਿ ਪੁਲਿਸ ਸਾਡੇ ਮੁਤਾਬਕ। ਹੁਣ ਤੁਸੀਂ ਮੋਹਤਬਾਰ ਹੋ, ਠੀਕ ਹੈ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਤੁਹਾਡੇ ਤੋਂ ਵੀ ਹੋਰ ਉੱਚੇ ਜਿਹੜੇ ਅਹੁਦਿਆਂ ਤੇ ਬੰਦੇ ਬੈਠੇ ਆ, ਚਾਹੇ ਰਾਜਨੀਤੀ ਦੇ ਹੋਵੇ, ਜਦੋਂ ਉਹਨਾਂ ਦੇ ਫੋਨ ਸਾਨੂੰ ਆ ਜਾਂਦੇ ਨੇ ਜਾਂ ਬੰਦਾ ਛੱਡ ਦਿਓ, ਤੇ ਫਿਰ ਲੋਕਾਂ ਦਾ ਤਵਾ ਸਾਡੇ ਤੇ ਲੱਗਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਫਿਰ ਅਗਲਾ ਕੀ ਕਹਿੰਦਾ? ਅਗਲਾ ਕਹਿੰਦਾ ਜੀ ਫਲਾਨਾ ਬੰਦਾ ਨਹੀਂ ਫੜਿਆ, ਐਸਐਚਓ ਨੂੰ ਸਸਪੈਂਡ ਕਰੋ, ਡੀਐਸਪੀ ਨੂੰ ਸਸਪੈਂਡ ਕਰੋ, ਜ਼ਿਲ੍ਹੇ ਦੇ ਐਸਐਸਪੀ ਨੂੰ ਸਸਪੈਂਡ ਕਰੋ।
ਹਾਂਜੀ। ਜੀ। ਹਾਂਜੀ। ਹਾਂਜੀ।
ਇਹ ਚੀਜ਼ਾਂ ਹੁੰਦੀਆਂ ਨਾ।
ਹਾਂਜੀ।
ਤੇ ਫਿਰ ਉਹਨੂੰ ਸਸਪੈਂਡ ਜਦੋਂ ਸਾਡੀ ਹੋਣ ਦੀ ਸਾਨੂੰ ਲੱਗਦਾ ਨਾ ਕਿ ਸਾਡੀ ਜਾਨ ਖਤਰੇ 'ਚ ਹੈ, ਤਾਂ ਸਾਨੂੰ ਕੁਛ ਨਾ ਕੁਛ ਕਰਨਾ ਪੈਣਾ। ਇਸ ਕਰਕੇ ਮੈਂ ਤਾਂ ਚਾਹੁੰਦਾ ਵੀ ਇਹੋ ਜਿਹੇ ਬੰਦੇ ਦੀ ਨਾ ਹਮਾਇਤ ਕਰਿਆ ਕਰੋ ਤੁਸੀਂ। ਹੁਣ ਦੇਖੋ, ਜਿਹੜੇ ਬੰਦੇ ਦੇ ਉਹਦੇ ਵਿਚਾਰੇ ਦੇ ਗਲ 'ਚ ਡੋਰ ਪਈ ਹੈ, ਨਾਲ ਤੁਹਾਨੂੰ ਪਤਾ ਨਾ ਉਹਦੀ ਮਗਰ ਵਾਈਫ ਬੈਠੀ ਸੀ, ਛੋਟੇ ਛੋਟੇ ਬੱਚੇ ਆ ਉਹਨਾਂ ਦੇ, ਉਹਦੇ ਇੰਨੀ ਡੋਰ ਫਿਰ ਗਈ ਹੈ ਗਲੇ ਦੇ ਵਿੱਚ ਵੀ ਮੇਰੇ ਖਿਆਲ ਦੇ ਵਿੱਚ ਹੋ ਸਕਦਾ ਬੰਦਾ ਬਚੇ ਨਾ।
ਹਾਂਜੀ। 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 ਹਾਂਜੀ।
ਤੇ ਮੈਂ ਇਹ ਚੀਜ਼ਾਂ, ਮੈਂ ਫੈਸਲੇ ਇਹ ਪਹਿਲਾਂ ਆ ਕੇ ਕੀਤੇ ਆ, ਮੈਂ ਦੱਸਿਆ ਸਾਰਾ, ਆਪਦੀ ਬਕਾਇਦਾ ਅਨਾਉਂਸਮੈਂਟ ਕਰਵਾਈ ਹੈ ਕਿ ਕਿਹੜੇ ਕਿਹੜੇ ਕੰਮ ਮੈਂ ਆਪਦੇ ਹਲਕੇ ਦੇ ਵਿੱਚ, ਆਪਦੇ ਥਾਣੇ ਦੇ ਘੇਰੇ ਦੇ ਵਿੱਚ ਨਹੀਂ ਹੋਣ ਦੇਣੇ।
ਜੀ। ਓਕੇ।
ਜਦੋਂ ਉਹਦੇ ਬਾਵਜੂਦ ਵੀ ਇਹ ਬੰਦੇ ਕਰਦੇ ਆ, ਤਾਂ ਫਿਰ ਮੇਰੀ ਮਜਬੂਰੀ ਹੈ ਜੀ, ਮੈਨੂੰ ਕਾਨੂੰਨੀ ਕਾਰਵਾਈ ਕਰਨੀ ਪਊਗੀ।
ਜੀ। ਠੀਕ ਹੈ ਜੀ।
ਤੇ ਫਿਰ ਮੈਂ ਚਾਹਣਾ ਕਿ ਤੁਹਾਡੇ ਵਰਗੇ ਮੋਹਤਬਰ ਬੰਦੇ ਜੇ ਇਹ ਬੀੜਾ ਪਹਿਲਾਂ ਚੁੱਕਣ ਕਿ ਸਾਨੂੰ ਘੱਟੋ ਘੱਟ ਪੁਲਿਸ ਨੂੰ ਮਜਬੂਰ ਨਾ ਕਰਨ ਕਿ ਤੁਸੀਂ ਇਸ ਬੰਦੇ ਨੂੰ ਛੱਡ ਦਿਓ।
ਹਾਂਜੀ। ਹਾਂਜੀ।
ਹਾਂ, ਸਹੀ ਬੰਦਾ ਤੁਸੀਂ ਘਰੋਂ ਬੈਠੇ ਸਰਪੰਚ ਸਾਹਿਬ ਫੋਨ ਕਰ ਦਿਓ, ਬੰਦਾ ਤੁਹਾਡਾ ਨਜਾਇਜ਼ ਕੋਈ ਫੜਿਆ ਜਾਵੇ ਨਾ ਤਾਂ ਤੁਸੀਂ ਫੋਨ ਕਰ ਦਿਓ, ਠੀਕ ਹੈ, ਵੀ ਸਰਦਾਰ ਜੀ ਆਹ ਬੰਦਾ ਛੱਡਣਾ, ਬੇਕਸੂਰ ਨੂੰ ਮੈਂ ਲਿਆਉਂਦਾ ਹੀ ਨਹੀਂ, ਤੇ ਜਿਹਦਾ ਗੁਨਾਹ ਹੈ।
ਜੀ। ਹਾਂਜੀ। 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 ਠੀਕ ਹੈ।
ਹੁਣ ਸੁਧਾਰ ਦੇਖੋ, ਜੇ ਸਾਡੇ ਤੇ ਉਂਗਲ ਉੱਠਦੀ ਹੈ ਨਾ ਤਾਂ ਫਿਰ ਕਿਸੇ ਨੂੰ ਤਾਂ ਸ਼ੁਰੂ ਕਰਨਾ ਪਊਗਾ, ਠੀਕ ਹੈ।
ਹਾਂਜੀ। ਬਿਲਕੁਲ ਜੀ, ਇਹ ਤਾਂ ਤੁਹਾਡੀ ਗੱਲ ਠੀਕ ਹੈ ਜੀ।
ਕੋਈ ਮਾੜਾ ਹੋਊਗਾ ਤੇ ਪੁਲਿਸ ਜਿਹੜੀ ਉਹਨੂੰ ਸਾਰੀ ਮੁੜ ਕੇ ਮਾੜੀ ਵੱਜਦੀ ਹੈ।
ਹਾਂਜੀ।
ਇਸ ਕਰਕੇ ਮੈਂ ਬੇਨਤੀ ਕਰਦਾ ਮੈਂਬਰ ਸਾਹਿਬ।
ਹਾਂਜੀ।
ਹਾਂਜੀ ਹਾਂਜੀ, ਉਹ ਸਾਡਾ ਫਿਰ ਪਿੰਡ ਲੈਵਲ ਤੇ ਆਉਣਾ ਪੈਂਦਾ ਜੀ।
ਪਿੰਡ ਲੈਵਲ ਤੇ ਇਕੱਲਾ ਆਉਣਾ ਪੈਂਦਾ ਜੀ, ਜ਼ਿੰਮੇਵਾਰ ਹੋਣ ਕਰਕੇ ਤੇ।
ਨਹੀਂ, ਮੈਂ ਸਹਿਮਤ ਹਾਂ, ਪਰ ਤੁਸੀਂ ਐਂ ਦੇਖੋ ਨਾ ਵੀ ਉਹ ਬੰਦਾ ਜਿਹੜਾ ਹੈਗਾ, ਹੁਣ ਉਹਦੀ ਜਨਾਨੀ ਦੇ ਵੀ ਸਿਰ 'ਚ ਸੱਟ ਲੱਗ ਗਈ ਮੋਟਰਸਾਈਕਲ ਤੋਂ ਡਿੱਗ ਕੇ, ਉਹ ਬੰਦੇ ਦਾ ਗਲਾ ਇੱਥੋਂ ਕੱਟਿਆ ਗਿਆ।
ਹਾਂਜੀ। ਹਾਂਜੀ।
ਤੁਸੀਂ ਦੇਖਿਆ ਹੋਊਗਾ ਕਿੰਨੀ ਉਹ ਵੀਡੀਓ ਚੱਲ ਗਈ ਹੈ ਚੈਨਲਾਂ ਦੇ ਉੱਪਰ,
ਹਾਂਜੀ। ਹਾਂਜੀ, ਚੱਲ
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਅਖਬਾਰਾਂ ਦੇ ਵਿੱਚ ਆ ਗਈ ਉਹ ਖਬਰ।
ਗਈ। ਹਾਂਜੀ।
ਉਹ ਬੰਦਾ ਸੀਰੀਅਸ ਹੈ, ਬੱਚੇ ਉਹਦੇ ਛੋਟੇ ਛੋਟੇ, ਉਹ ਕਮਾਉਣ ਵਾਲਾ ਹੈ।
ਹਾਂਜੀ। ਹਾਂਜੀ।
ਜੇ ਉਹ ਬੰਦੇ ਨੂੰ ਕੁਝ ਹੋ ਗਿਆ, ਠੀਕ ਹੈ, ਤੇ ਫਿਰ ਅਗਲਾ ਕਹਿੰਦਾ ਵੀ ਕਾਨੂੰਨ ਸਖਤ, ਸਖਤ ਕਾਨੂੰਨ ਅਸੀਂ ਤਾਂ ਹੀ ਬਣਾਵਾਂਗੇ ਨਾ ਜੇ ਸਾਨੂੰ ਤੁਹਾਡਾ ਸਾਥ ਮਿਲੂਗਾ ਤਾਂ।
ਹਾਂਜੀ। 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 ਹਾਂ।
ਤੇ ਮੈਂ ਬੇਨਤੀ ਕਰਦਾ, ਬਾਕੀ ਕੋਈ ਨਹੀਂ ਬੁਲਾਉਣਾ ਬੰਦੇ ਤੁਹਾਡੇ, ਰਾਮ ਸਿੰਘ ਜੀ ਉਹ ਬੁਲਾਓ ਚਾਈਨਾ ਡੋਰ ਵਾਲੇ ਦੋਨੇ, ਉਹਨੂੰ ਰਾਜੂ ਨੂੰ ਵੀ ਬੁਲਾਓ ਜਿਹੜਾ ਬੱਚੇ ਦਾ ਹੈਗਾ ਡੈਡੀ, ਤੇ ਸੇਠ ਨੂੰ ਵੀ ਬੁਲਾਓ ਦੁਕਾਨ ਵਾਲੇ ਨੂੰ।
ਜੀ। ਠੀਕ ਹੈ।
ਹਾਂ, ਬੁਲਾਓ ਉਹਨੂੰ।
ਆ ਜਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਐਸਐਸ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਆਓ ਕਾਕਾ ਜੀ, ਕੌਣ ਕਿਵੇਂ?
ਇਹ ਆਪਣਾ ਨੇਕ ਚੰਦ ਤੇ ਆ ਮੁੰਡਾ ਦੂਜਾ ਜਿਹੜਾ ਰਾਜੂ ਹੈ, ਇਹਦੇ ਬਾਬਤ ਆਏ ਸੀਗੇ।
ਰਾਜੂ
ਸਾਹਿਬ ਨੇ ਭੇਜਿਆ, ਐਮਐਲਏ ਸਾਹਿਬ ਨੇ। ਮੈਂ ਪੀਏ ਜੀ ਉਹਨਾਂ ਦਾ।
ਐਮਐਲਏ ਦੇ ਵੀ ਹੋ?
ਹਾਂਜੀ,
ਐਮਐਲਏ ਦਾ ਨਵਾਂ ਪੀ ਹੈ ਜੀ।
ਇੱਧਰ ਆਓ,
ਧੰਨਵਾਦ।
ਹੁਣ ਦੱਸੋ।
ਇਹ ਜੀ ਆਪਣਾ ਨੇਕ ਚੰਦ ਹੈ ਜੀ ਤੇ ਮੁੰਡਾ ਦੂਜਾ ਰਾਜੂ, ਸਾਹਿਬ ਨੇ ਭੇਜਿਆ ਸੀਗਾ ਜੀ, ਐਮਐਲਏ ਸਾਹਿਬ ਨੇ।
ਕੀ ਕਹਿੰਦੇ?
ਇਹਨਾਂ ਨੂੰ ਵਾਰਨਿੰਗ ਦੇ ਕੇ ਕੇਰਾਂ ਛੱਡ ਦਿਓ ਜੀ, ਆਪਣੇ ਬੰਦੇ ਆ, ਥੋੜਾ ਰਹਿਮ ਦੀ ਅਪੀਲ ਲੈ ਕੇ ਆਏ।
ਸਾਰਾ ਸ਼ਹਿਰ ਹੀ ਵਿੱਚ ਜਾਂਦਾ ਜੀ।
ਹਾਂਜੀ।
ਮੈਂ ਅਸੀਂ ਕਿਹੜਾ ਇਕੱਲੇ ਵੇਚਦੇ ਹਾਂ ਜੀ।
ਤੂੰ ਚੁੱਪ ਕਰ, ਤੂੰ ਚੁੱਪ ਕਰ, ਤੂੰ ਚੁੱਪ ਕਰ, ਤੂੰ ਚੁੱਪ ਕਰ।
ਨੇਕ ਚੰਦ ਤੂੰ।
ਤੇਰੀ ਬੋਲੀ, ਇੱਕ ਮਿੰਟ ਛੋਟੇ, ਮੈਂ ਸੁਣਦਾ ਤੇਰੀ ਗੱਲ। ਤੇਰੀ ਬੋਲੀ ਕੀ ਸੀ ਮੈਨੂੰ ਉੱਥੇ ਗਏ ਨੂੰ?
ਮੈਂ ਕਿਹਾ ਸਾਹਿਬ ਨਾਲ ਗੱਲ ਕਰਾ ਦਿੰਦੇ ਹਾਂ।
ਤੂੰ ਸਾਹਿਬ ਨਾਲ ਗੱਲ ਨਹੀਂ ਕਰਾ ਦੂੰਗਾ।
ਹਾਂ ਜੀ, ਹਾਂ।
ਤੇਰੀ ਭਰਾਵਾ ਬੋਲੀ ਤੇਰੀ ਛੋਟੇ ਵੀਰ ਇਹ ਸੀਗੀ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਦਾ ਹੁੰਦਾ, ਮੈਂ ਕਦੇ ਵਰਦੀ ਦਾ ਰੋਬ ਨਹੀਂ ਵਿਖਾਇਆਗਾ, ਪਰ ਮੇਰੇ ਅਸੂਲ ਆ ਕੰਮ ਕਰਨ ਦੇ। ਜਿੱਥੇ ਮੈਂ ਜਾ ਕੇ ਲੱਗਦਾ ਨਾ, ਉੱਥੇ ਪਤਾ ਹੁੰਦਾ ਕਿ ਐਸਐਚਓ ਧਰਮ ਸਿੰਘ ਬਰਾੜ ਆ ਗਿਆ ਨਾ, ਤਾਂ ਕੰਮ ਜਿਹੜਾ ਉਹ ਦਾਇਰੇ 'ਚ ਰਹਿ ਕੇ ਕਰਨਾ ਪੈਣਾ, ਤੇ ਜਾਇਜ਼ ਕੰਮ ਜਿੰਨੇ ਮਰਜ਼ੀ ਕਰੋ, ਨਜਾਇਜ਼ ਮੈਂ ਕਰਨ ਨਹੀਂ ਦੇਣੇ।
ਮੈਂ ਤਾਂ ਇਹ ਆਖਿਆ ਸੀ ਤੁਸੀਂ ਚਾਹ ਪਾਣੀ ਕਰ ਦਿੰਦੇ ਜੀ, ਹੋਰ ਤੁਹਾਨੂੰ ਕੀ ਕਿਹਾ ਸੀ?
ਚਾਹ ਮੈਂ ਤੇਰੇ ਤੇ ਉਹ ਪਰਚਾ ਦੇਊਂਗਾ ਜਿਹੜਾ ਅੱਜ ਤੱਕ ਤੇਰੀ ਜ਼ਿੰਦਗੀ 'ਚ ਤੇਰੇ ਦਾਦੇ ਪੜਦਾਦੇ ਤੇ ਨਾ ਦਿੱਤਾ ਹੋਵੇ ਕਿਸੇ ਨੇ। ਤੈਨੂੰ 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 ਕੀ ਲੱਗਦਾ ਵੀ ਅਸੀਂ ਆਹ ਵਰਦੀ ਜਿਹੜੀ ਪਾਈ ਹੈ, ਇਹ ਲੋਕਾਂ ਤੋਂ ਚਾਹ ਪਾਣੀ ਲੈਣ ਵਾਸਤੇ ਮੰਗਣਾ ਤੇ ਅਸੀਂ ਭਿਖਾਰੀ ਆ?
ਦੇਖ ਲਓ, ਤੁਹਾਡੀ ਮਰਜ਼ੀ ਹੈ ਜਨਾਬ, ਤੁਹਾਡੀ ਮਰਜ਼ੀ ਹੈ। ਜਨਾਬ ਫਿਰ ਸੋਚੋ ਮਾੜਾ, ਸਾਡੇ ਵੀ ਬੱਚੇ ਆ ਛੋਟੇ ਛੋਟੇ ਆ।
ਨਹੀਂ, ਫਿਰ ਚਾਹ ਪਾਣੀ ਤੂੰ ਹੁਣ ਰਾਜੂ ਜੀ ਚੁੱਪ ਕਰੋ।
ਹਾਂ ਹਾਂ, ਸਾਡੇ ਵੀ ਛੋਟੇ ਛੋਟੇ ਬੱਚੇ ਆ ਸਾਡੇ।
ਮੈਂ ਹਰ ਇੱਕ ਨੂੰ ਸਤਿਕਾਰ ਨਾਲ, ਮੇਰੇ ਮੂਹਰੇ ਬੱਚਾ ਵੀ ਅੱਜ ਹੀ ਕਹਿੰਦਾ ਹੁੰਦਾ, ਮੇਰੇ ਕੋਲੋਂ ਮਾੜਾ ਨਹੀਂ ਬੋਲਿਆ ਜਾਂਦਾ। ਸਾਡੇ ਕਦੇ ਵੀ ਸਾਨੂੰ ਮਾਪਿਆਂ ਨੇ ਸੰਸਕਾਰ ਮਾੜੇ ਨਹੀਂ ਦਿੱਤੇ। ਆ ਵਰਦੀ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਧੌਂਸ ਵਿਖਾਉਂਦੇ, ਮੈਂ ਕਦੇ ਧੌਂਸ ਨਹੀਂ ਵਿਖਾਈ, ਪਰ ਮੈਂ ਗਲਤ ਕੰਮ ਨਾ ਮੈਂ ਕੀਤਾ ਨਾ ਮੈਂ ਕਰਨ ਦਿੰਦਾ। ਤੇਰੇ ਬਾਰੇ ਮੈਨੂੰ ਪਤਾ ਲੱਗਿਆ ਸੀ ਕਿ ਜਦੋਂ ਫੜਿਆ ਸੀ ਨਾ, ਤੇ ਕਹਿੰਦੇ ਇਹ ਬੰਦਾ ਇਹ ਗੱਲ ਕਹਿੰਦਾ ਜੀ ਡੋਰ ਧੜੱਲੇ ਨਾਲ ਤਾਂ ਵੇਚਦਾ ਚਾਈਨਾ ਡੋਰ ਇਹ। ਇਹਨੂੰ ਬਹੁਤ ਵਾਰੀ ਆਖਿਆ ਵੀ ਯਾਰ ਲੋਕਾਂ ਦਾ ਨੁਕਸਾਨ ਹੁੰਦਾ, ਕਹਿੰਦੇ ਇਹ ਬੰਦਾ ਕਹਿੰਦਾ ਵੀ ਮੇਰੀ ਜੇਬ 'ਚ ਐਮਐਲਏ ਹੈ, ਮੇਰੀ ਜੇਬ 'ਚ ਮੰਤਰੀ ਹੈ।
ਸਾਹਿਬ ਨਾਲ ਤੁਹਾਡੀ ਗੱਲ ਕਰਾ ਦਿੰਦੇ, ਸਾਹਿਬ ਨਾਲ ਗੱਲ ਕਰਾ ਦਿੰਦੇ
ਚਲੋ ਸਾਹਿਬ, ਵਾਰਨਿੰਗ ਦੇ ਕੇ ਛੱਡ ਦਿਓ ਜੀ ਇੱਕ
ਕੋਈ ਨਹੀਂ,
ਤੁਹਾਡੀ ਹੈ।
ਵਾਰੀ, ਆਪਣੇ ਬੰਦੇ ਆ ਜੀ, ਕੋਈ ਗੱਲ ਨਹੀਂ।
ਕਰ ਲੈਣਾ ਗੱਲ, ਮੈਂ ਆਇਆ ਮੁੰਡਾ ਤੁਸੀਂ, ਮੈਂ ਤੁਹਾਡੀ ਸੁਣ।
ਸਾਰੇ ਸਾਰੇ ਹੀ ਮੈਂ ਬੱਚੇ ਤੋਂ ਗਲਤੀ ਹੋ ਗਈ ਜੀ ਤੇ ਸਾਰੇ ਹੀ ਵੇਚੀ ਜਾਂਦੇ ਆ, ਸਾਰੇ ਹੀ ਲਈ ਜਾਂਦੇ।
ਬੱਚੇ ਤੋਂ ਨਹੀਂ ਹੋਈ, ਬੱਚੇ ਤੋਂ ਨਹੀਂ ਹੋਈ।
ਨਹੀਂ ਨਹੀਂ, ਕਿੰਨੇ ਲੋਕ ਜੀ ਚੜਾਈ ਜਾਂਦੇ, ਹੁਣ ਤੁਸੀਂ ਮੈਨੂੰ ਇਕੱਲੇ ਨੂੰ ਫੜ ਲਿਆ ਜੀ।
ਨਾ ਨਾ, ਮੈਂ ਤੈਨੂੰ ਇਹ ਗੱਲ ਪੁੱਛਦਾ, ਬੱਚੇ
ਪਤੰਗਾਂ ਕਿੰਨੇ ਚੜਾਈ ਜਾਂਦੇ ਆ।
ਲੋਕ ਤਾਂ ਨਜਾਇਜ਼ ਅਸਲਾ ਵੀ ਲਈ ਫਿਰਦੇ ਜਵਾਕ ਨੂੰ, ਉਹ ਵੀ ਲੈ ਦਿਓ ਫਿਰ,
ਨਹੀਂ, ਉਹ ਨਹੀਂ ਗੱਲ, ਉਹ ਨਹੀਂ ਗੱਲ ਜੀ।
ਉਹ ਵੀ ਲੈ ਦਿਓ ਜਵਾਕ ਨੂੰ। ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਤੁਹਾਨੂੰ ਲੱਗਦਾ ਨਹੀਂ ਇਹ ਵੀ ਉਹ ਬੰਦੇ ਦੀ ਗਰਦਨ ਕੱਟੀ ਗਈ ਉਹਦੀ, ਉਹਦੇ ਘਰ ਵਾਲੀ ਮੋਟਰਸਾਈਕਲ ਤੋਂ ਡਿੱਗ ਪਈ, ਪਿੱਛੇ ਉਹਦੇ ਸਿਰ 'ਚ ਸੱਟ ਲੱਗੀ ਹੈ, ਸਿਰ 'ਚ ਟਾਂਕੇ ਲੱਗੇ ਉਹਦੇ ਘਰ ਵਾਲੀ ਦੇ, ਉਹ ਬੰਦੇ ਦੀ ਗਰਦਨ ਕੱਟੀ, ਕੋਈ ਬੰਦਾ ਹੋ ਸਕਦਾ ਉਹਦੀ ਮੌਤ ਹੋ ਜੇ, ਉਹ ਬਚੇ ਨਾ, ਉਹ ਸੀਰੀਅਸ ਹੈ ਬੰਦਾ।
ਨਹੀਂ, ਉਹ ਕੀ ਉਹ ਸਾਡੀ ਡੋਰ ਨਾਲ ਤਾਂ ਨਹੀਂ ਕੱਟੀ ਗਈ ਜੀ। ਅਸੀਂ ਤਾਂ ਸਾਡੀ
ਤੁਹਾਡੀ ਤੈਨੂੰ ਕਾਹਦੇ 'ਚ ਫੜਿਆ ਮੈਂ?
ਡੋਰ ਹੀ ਫੜੀ ਹੈ ਤੁਸੀਂ।
ਡੋਰ ਤੇਰੇ ਮੁੰਡੇ ਕੋਲ ਸੀ ਨਾ? ਕਿਹਨੇ ਲੈ ਕੇ ਦਿੱਤੀ ਸੀ?
ਹਾਂਜੀ ਹਾਂਜੀ, ਮੈਂ ਹੀ ਲੈ ਕੇ ਦਿੱਤੀ ਸੀ।
ਕਿਹਤੋਂ ਲੈ ਕੇ ਦਿੱਤੀ ਸੀ?
ਮੈਂ ਇਹਦੇ ਤੋਂ ਲੈ ਕੇ ਦਿੱਤੀ ਸੀ।
ਹਾਂ, ਇਹ ਤੋਂ ਲੈ ਕੇ ਦਿੱਤੀ ਨਾ ਨੇਕਰਾਮ ਤੋਂ, ਠੀਕ ਹੈ।
ਹਾਂਜੀ।
ਹਾਂ, ਬਸ ਹੁਣ ਚੁੱਪ ਕਰਕੇ ਖੜੋ, ਮੈਨੂੰ ਗੱਲ ਸੁਣਨ ਦਿਓ।
ਉਹ ਸਰ, ਵਾਰਨਿੰਗ ਦੇ ਕੇ ਛੱਡ ਦਿਓ ਜੀ, ਆਪਣੇ ਬੰਦੇ ਆ, ਸਾਹਿਬ ਨੇ ਭੇਜਿਆ ਜੀ।
ਛੋਟੇ ਵੀਰ, ਤੂੰ ਨਾ, ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਤੂੰ ਹੈਗਾ ਕਰਿੰਦਾ, ਐਮਐਲਏ ਦਾ ਤੂੰ ਪੀਏ ਹੈ, ਠੀਕ ਹੈ।
ਹਾਂਜੀ ਹਾਂਜੀ।
ਅਸੀਂ ਵੀ ਕਰਿੰਦੇ ਆ ਸਰਕਾਰ ਦੇ। ਤੈਨੂੰ ਕਰਿੰਦਾ ਕਹਿਣ ਤੋਂ ਮੇਰਾ ਮਤਲਬ ਇਹ ਨਹੀਂ ਕਿ ਮੈਂ ਤੈਨੂੰ ਛੋਟਾ ਦਿਖਾ ਰਿਹਾ।
ਨਹੀਂ ਨਹੀਂ।
ਤੂੰ ਐਮਐਲਏ ਦਾ ਕਰਿੰਦਾ, ਅਸੀਂ ਸਰਕਾਰ ਦੇ ਕਰਿੰਦੇ ਆ, ਅਸੀਂ ਪਬਲਿਕ ਦੇ ਕਰਿੰਦੇ ਆ। ਸਾਨੂੰ ਜਿਹੜੀ ਤਨਖਾਹ ਮਿਲਦੀ ਨਾ ਲੱਖ ਸਵਾ ਲੱਖ ਰੁਪਈਆ, ਉਹ ਲੋਕਾਂ ਦੇ ਟੈਕਸਾਂ ਚੋਂ ਮਿਲਦੀ ਹੈ।
ਹਾਂਜੀ।
ਤੇ ਲੋਕ ਮੁੜ ਕੇ ਇਹ ਗੱਲਾਂ ਕਹਿੰਦੇ ਕਿ ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ, ਪੁਲਿਸ ਰਲੀ ਹੈ। ਕੋਈ ਤੁਹਾਡੇ ਐਮਐਲਏ ਨੂੰ, ਤੁਹਾਡੇ ਮੰਤਰੀ ਨੂੰ, ਤੁਹਾਡੇ ਮੁੱਖ ਮੰਤਰੀ ਨੂੰ ਕੋਈ ਕਹਿੰਦਾ ਵੀ ਮੁੱਖ ਮੰਤਰੀ ਰਲਿਆ? ਕੋਈ ਕਹਿੰਦਾ ਐਮਐਲਏ ਰਲਿਆ? ਕੋਈ ਕਹਿੰਦਾ ਮੰਤਰੀ ਰਲਿਆ? ਮੈਂ ਤੈਨੂੰ ਦੱਸ ਰਿਹਾ ਸਿਰਫ, ਮੈਂ ਤੈਨੂੰ ਦੱਸ ਰਿਹਾ ਸਿਰਫ। ਐਮਐਲਏ ਸਾਹਿਬ ਨੂੰ ਮੇਰੇ ਵੱਲੋਂ ਬੇਨਤੀ ਕਰਦੇ ਕਿ ਮੈਂ ਜਿਹੜੀਆਂ ਆਪਦੀਆਂ ਹਦਾਇਤਾਂ ਜਾਰੀ ਕੀਤੀਆਂ ਸੀ ਨਾ, ਉਹਨਾਂ ਹਦਾਇਤਾਂ ਤੇ ਮੈਂ ਪੱਕਾ ਤੇ ਮੈਂ ਜਿਹੜੇ ਉਸ ਮੇਰੇ ਉਹ ਅਨਾਉਂਸਮੈਂਟ ਕਰਾਉਣ ਦੇ ਬਾਵਜੂਦ ਜਦੋਂ ਦਾ ਮੈਂ ਚਾਰਜ ਸੰਭਾਲਿਆ, ਜਿਹੜੇ ਉਸ ਚੀਜ਼ ਦੇ ਖਿਲਾਫ ਜਾ ਕੇ ਕੁਝ ਕਰਨਗੇ, ਮੈਂ ਉਹ ਬੰਦੇ ਬਖਸ਼ਣੇ ਨਹੀਂ, ਚਾਹੇ ਕਿਸੇ ਦੀ ਸਿਫਾਰਿਸ਼ ਹੈ ਜੀ।
ਦੇਖ ਲਓ ਜੀ, ਥੋੜਾ ਮੋਟਾ ਰਹਿਮ ਕਰ ਦਿੰਦੇ ਬੰਦੇ ਆਪਣੇ।
ਨਹੀਂ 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 ਨਹੀਂ, ਚਾਹ ਦੱਸੋ ਤੁਸੀਂ।
ਨਹੀਂ ਜੀ, ਧੰਨਵਾਦ।
ਨਹੀਂ ਛੱਡ, ਮੈਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਕਰਦਾ ਗੱਲ, ਤੇਰੇ ਸਾਹਿਬ ਨਾਲ, ਕੋਈ ਗੱਲ ਨਹੀਂ।
ਤੁਸੀਂ ਸਾਹਿਬ ਨਾਲ ਗੱਲ ਕਰਾ ਦਿਓ ਮਾੜੀ ਜੀ।
ਚਾਹ ਪੀ ਲਓ।
ਨਾ ਬਸ, ਧੰਨਵਾਦ ਸਰ।
ਕੋਈ ਗੱਲ ਨਹੀਂ, ਐਮਐਲਏ ਸਾਹਿਬ ਨੂੰ ਕਹਿ ਦਿਓ ਵੀ ਮੈਂ ਮਾਫੀ ਚਾਹੂੰਗਾ, ਠੀਕ ਹੈ, ਮੇਰੀ ਮਜਬੂਰੀ ਹੈ, ਮੈਨੂੰ ਡਿਊਟੀ, ਮੈਂ ਨਹੀਂ, ਮੈਨੂੰ ਕੋਈ ਨਹੀਂ, ਮੈਨੂੰ ਡਿਊਟੀ ਕਰਨ ਦਿਓ।
ਕਰਿਓ ਜੀ, ਬੇਨਤੀ ਹੈ ਜੀ, ਬੰਦੇ ਆਪਣੇ। ਠੀਕ।
ਹਾਂਜੀ ਸਰਪੰਚ।
ਚਲੋ ਹਾਂਜੀ, ਧਰਮ ਸਿੰਘ ਆਂਦੇ ਸੀਗੇ ਅਸੀਂ ਵੀ ਚਲੋ ਇੱਕ ਵਾਰੀ ਤੁਸੀਂ ਇਹਨਾਂ ਨੂੰ ਮਾਫੀ ਦੇ ਦਿੰਦੇ ਜੀ।
ਸਰਪੰਚ ਸਾਹਿਬ, ਜਦੋਂ ਅਸੀਂ ਆ ਵਰਦੀ ਪਾਉਣੇ ਆ ਨਾ, ਤਾਂ ਸਾਨੂੰ ਸੰਵਿਧਾਨ ਦੀ ਸਹੁੰ ਖਵਾਈ ਜਾਂਦੀ ਹੈ, ਠੀਕ ਹੈ?
ਜੀ। ਅੱਛਾ ਅੱਛਾ।
ਤੇ ਜੇ ਸੰਵਿਧਾਨ ਸਾਰੇ ਬੰਦੇ ਐਂ ਕਰਨ ਲੱਗ ਪਏ ਨਾ, ਮੈਂ ਦੇਖੋ ਮੇਰਾ ਦਿਲ ਨਹੀਂ ਕਰਦਾ ਤੁਹਾਨੂੰ ਮੋੜਨ ਨੂੰ।
ਜੀ। ਹਾਂਜੀ।
ਜੇ ਕੋਈ ਤੁਸੀਂ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਅਜੇ ਥੋੜੇ ਦਿਨ ਹੋਏ ਆ, ਕਿਉਂਕਿ ਮੈਨੂੰ ਤਾਂ ਜਿਹੜੇ ਪੋਲੀਟੀਕਲ ਬੰਦੇ ਆ ਨਾ, ਜਾਂ ਜਿਹੜੇ ਪਾਵਰਫੁੱਲ ਬੰਦੇ ਜਿਹੜੇ ਨੇੜੇ ਆ ਰਾਜਨੀਤਿਕ ਲੋਕਾਂ ਦੇ, ਉਹ ਮੈਨੂੰ ਤਾਂ ਕਿਸੇ ਥਾਣੇ 'ਚ ਬਹੁਤੀ ਦੇਰ ਨਹੀਂ ਟਿਕਣ ਦਿੰਦੇ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਸਾਡੀ ਮਰਜ਼ੀ ਨਾਲ ਕੰਮ ਕਰੋ।
ਹਾਂਜੀ। ਜੀ। ਠੀਕ ਹੈ ਜੀ। ਹਾਂਜੀ।
ਜਿਹੜੇ ਜਾਇਜ਼ ਹੈ ਉਹ ਚਾਹੇ ਤੁਸੀਂ ਛੱਡੋ, ਤੁਹਾਡਾ ਮੈਂਬਰ ਭੇਜ ਦਿਓ, ਚਾਹੇ ਤੁਹਾਡੇ ਪਿੰਡ ਦਾ ਕੋਈ ਬੱਚਾ ਭੇਜ ਦਿਓ, ਉਹ ਕੰਮ ਮੈਂ ਕਰੂੰਗਾ।
ਓਕੇ। ਠੀਕ ਹੈ ਜੀ।
ਇਹਦੇ 'ਚ ਮੈਂ ਤੁਹਾਡੇ ਕੋਲ ਮਾਫੀ ਚਾਹੂੰਗਾ ਵੀ ਦੇਖੋ, ਮੈਂ ਜੇ ਕੋਈ ਅਨਾਉਂਸਮੈਂਟ ਕਰਾਈ ਹੈ ਨਾ, ਮੈਂ ਫਾਰਮੈਲਿਟੀ ਤੌਰ ਤੇ ਨਹੀਂ ਕਰਾਈ।
ਹਾਂਜੀ।
ਉਹ ਮੈਂ ਇਕੱਲੇ ਇਹਨਾਂ ਵਾਸਤੇ ਨਹੀਂ ਕਰਵਾਈ, ਉਹ ਮੈਂ ਸੱਟੇ ਵਾਲਿਆਂ ਵਾਸਤੇ ਵੀ ਕਰਵਾਈ ਹੈ, ਉਹ ਮੈਂ ਚਾਈਨਾ ਡੋਰ ਵੇਚਣ ਵਾਲਿਆਂ ਤੇ ਵੀ ਕਰਵਾਈ ਹੈ, ਉਹ ਚਿੱਟਾ ਵੇਚਣ ਵਾਲਿਆਂ ਵਾਸਤੇ ਵੀ ਕਰਵਾਈ ਹੈ, ਉਹ ਜਿਹੜੇ ਲੁੱਟਾਂ ਖੋਹਾਂ ਇੱਥੇ ਕਰਦੇ ਆ, ਚੋਰੀਆਂ ਕਰਦੇ ਆ, ਕਦੇ ਕਿਸੇ ਦਾ ਟਰਾਂਸਫਾਰਮ ਲਾ ਲਿਆ, ਕਦੇ ਕਿਸੇ ਦਾ ਮੋਟਰਸਾਈਕਲ ਚੱਕ ਕੇ ਲੈ ਗਏ।
ਠੀਕ ਹੈ ਜੀ। ਹਾਂਜੀ। ਹਾਂਜੀ।
ਮੈਂ ਉਹਨਾਂ ਸਾਰੇ ਹਰ ਇੱਕ ਮਤਲਬ ਜਿਹੜਾ ਮਾੜਾ ਕੰਮ ਹੈ ਨਾ, ਮੈਂ ਅਨਾਉਂਸਮੈਂਟ ਕਰਾਉਣਾ ਹੁੰਦਾ ਆਪਦੇ ਇਲਾਕੇ ਦੇ ਵਿੱਚ ਜਾ ਕੇ, ਠੀਕ ਹੈ?
ਜੀ।
ਆਪਦਾ ਇੱਕ ਪੈਂਪਲੇਟ ਜਾਰੀ ਕਰਦਾ ਹੁੰਦਾ ਮੈਂ ਵੀ ਆਹ ਲਓ ਜੀ, ਆਹ ਚੀਜ਼ਾਂ, ਮੈਂ ਆਹ ਚੀਜ਼ਾਂ ਬਰਦਾਸ਼ਤ ਨਹੀਂ ਕਰਨੀਆਂ, ਜੇ ਕੋਈ ਕਰੂਗਾ ਤਾਂ ਕਿਹੜੇ ਕੰਮ ਦੀ ਸਜ਼ਾ, ਕਿਹੜੇ ਕੰਮ ਦਾ ਜੁਰਮਾਨਾ, ਮੈਂ ਉਹ ਚੀਜ਼ਾਂ ਰੱਖੀਆਂ ਹੋਈਆਂ।
ਹਾਂਜੀ। ਹਾਂਜੀ। ਠੀਕ ਹੈ
ਤੇ ਇਹ ਜਿਹੜਾ ਆਮ ਲੋਕ ਕਹਿ ਦਿੰਦੇ ਵੀ ਜਿਹੜੇ ਚਾਈਨਾ ਡੋਰ ਵੇਚਦੇ ਆ, ਤੇ ਕਹਿੰਦੇ ਵੀ ਇਹਨਾਂ ਤੇ 307 ਲੱਗਣੀ ਚਾਹੀਦੀ ਹੈ, ਠੀਕ ਹੈ?
ਜੀ।
ਹੁਣ 307 ਲਾਉਣੀ ਕਿਹਨੇ? ਅਸੀਂ।
ਹਾਂਜੀ।
ਤੇ ਜਦੋਂ ਮੋਹਤਬਰ ਬੰਦੇ ਕਹਿਣਗੇ ਨਾ, ਹੁਣ ਉਹ ਤੁਹਾਡੇ ਸਾਹਮਣੇ ਐਮਐਲਏ ਸਾਹਿਬ ਦਾ ਪੀਏ ਆ ਕੇ ਮੁੜ ਗਿਆ, ਤੁਸੀਂ ਉਦੋਂ ਪਹਿਲਾਂ ਆਏ ਹੋ, ਸਤਿਕਾਰ ਹੈ, ਦੇਖੋ ਆਪਾਂ ਚਾਹ ਪਾਣੀ ਪੀਤਾ ਹੈ ਨਾ, ਬੈਠੇ ਆ ਤੇ ਪਰ ਗੱਲ ਜਿਹੜੀ ਆਪਾਂ, ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ, ਠੀਕ ਹੈ।
ਹਾਂਜੀ ਹਾਂਜੀ। ਜੀ। ਹਾਂਜੀ। ਹੂੰ। ਚਲੋ ਤੁਹਾਡੀ ਮਰਜ਼ੀ ਹੈ ਜੀ, ਅਸੀਂ ਤਾਂ ਹੁਣ ਜ਼ਿੰਮੇਵਾਰ ਹੋਣ ਦੇ ਨਾਂ ਤੇ ਪਿੰਡ ਲੈਵਲ ਤੇ ਸਾਨੂੰ ਕਹਿਣਾ ਪੈਂਦਾ।
ਹਾਂ, ਇੱਕ ਮਿੰਟ, ਮੈਂ ਨਾ ਇੱਕ ਮੇਰਾ ਫੋਨ ਐਮਰਜੈਂਸੀ, ਮੈਂ ਇੱਕ ਮਿੰਟ ਮੈਂ ਕਰ ਲਾਂ।
ਬਾਕੀ।